ਸਤਿ ਸ੍ਰੀ ਅਕਾਲ ਜੀ। ਤਿਆਰ ਵਿਆਰ ਹੋ ਕੇ ਸ਼੍ਰੀਨਗਰ ਜਾਣ ਵਾਸਤੇ ਆਪਾਂ ਖੜੇ ਹਾਂ ਪੰਜਾਬ ਭਵਨ ਤੇ ਤਕਰੀਬਨ ਸਾਰਾ ਮੀਡੀਆ ਜਿਹੜਾ ਪੰਜਾਬ ਭਵਨ ਬੱਸ ਦੀ ਵੇਟ ਕਰ ਰਿਹਾ, ਕਿਉਂਕਿ ਇੱਥੋਂ ਅਸੀਂ ਜਾਣਾ ਅੰਮ੍ਰਿਤਸਰ। ਅੰਮ੍ਰਿਤਸਰ ਜਾ ਕੇ ਉੱਥੇ ਸਟੇ ਕਰਨੀ ਹੈ ਤੇ ਸਵੇਰੇ ਅਰਲੀ ਮਾਰਨਿੰਗ 6 ਵਜੇ ਅਸੀਂ ਫਲਾਈਟ ਫੜਨੀ ਹੈ ਸ਼੍ਰੀਨਗਰ ਨੂੰ। ਉਸ ਤੋਂ ਬਾਅਦ ਦਾ ਜਿਹੜਾ ਤੁਹਾਨੂੰ ਅੱਗੇ ਅੱਗੇ ਜਿਵੇਂ ਵੀ ਆਪਾਂ ਜਾਵਾਂਗੇ ਤੇ ਟਰੈਵਲ ਕਰਾਉਂਦੇ ਰਵਾਂਗੇ।
ਸੈਟਰਡੇ ਨੀ ਬੈਠਦੇ ਕਲੱਬਾਂ ਵਿੱਚ ਜਾ ਕੇ, ਯਾਰ ਬੇਲੀ ਸਾਰੇ ਸੰਗਰਾਂਦ ਵਾਲੇ ਆ, ਪ੍ਰਾਪਤੀ ਨੀ ਕੋਈ ਜੋ ਗਿਣਾ ਸਕੀਏ, ਹਾਸੇ ਹੁਸੇ ਵਾਲੇ ਸਾਡੇ ਜਾਣ ਵਾਲੇ ਆ। ਸੈਟਰਡੇ ਨੀ ਬੈਠਦੇ ਕਲੱਬਾਂ ਵਿੱਚ ਜਾ ਕੇ, ਯਾਰ ਬੇਲੀ ਸਾਰੇ ਸੰਗਰਾਂਦ ਵਾਲੇ ਆ, ਪ੍ਰਾਪਤੀ ਨੀ ਕੋਈ ਜੋ ਗਿਣਾ ਸਕੀਏ, ਹਾਸੇ ਹੁਸੇ ਵਾਲੇ ਸਾਡੇ ਖਾਣ ਵਾਲੇ ਆ। ਲੱਭਦੀਆਂ ਰਹਿਣ ਚੰਡੀਗੜ੍ਹ ਕੁੜੀਆਂ, ਲੱਭਦੀਆਂ ਰਹਿਣ ਚੰਡੀਗੜ੍ਹ ਕੁੜੀਆਂ, ਅਸੀਂ ਐਲ ਤੋਂ ਟੋਰੰਟੋ ਹੋ ਕੇ ਹੋ ਜਾਈਦਾ। ਸਾਡੇ ਨੀ ਦਿਮਾਗ ਸ਼ਤਰੰਜ ਜਾਣਦੇ, ਜਿੱਦਾਂ ਕਰਦਾ ਏ ਕੋਈ ਉਹਦਾ ਹੋ ਜਾਈਦਾ। ਸਾਡੇ ਨੀ ਦਿਮਾਗ ਸ਼ਤਰੰਜ ਜਾਣਦੇ, ਜਿੱਦਾਂ ਕਰਦਾ ਏ ਕੋਈ ਉਹਦਾ ਹੋ ਜਾਈਦਾ। ਸਾਡੇ ਨੀ ਦਿਮਾਗ ਸ਼ਤਰੰਜ ਜਾਣਦੇ, ਜਿੱਦਾਂ ਕਰਦਾ ਏ ਕੋਈ ਉਹਦਾ ਹੋ ਜਾਈਦਾ।
11:48, 11:45 ਦਾ ਟਾਈਮ ਹੋ ਗਿਆ। ਹੋਟਲ ਦੇ ਵਿੱਚ ਪਹੁੰਚ ਗਏ ਹਾਂ ਜੀ। ਹੁਣ ਕਮਰਾ ਭਾਲ ਰਹੇ ਹਾਂ, ਸੀੜ੍ਹੀਆਂ ਚੜ੍ਹ ਕੇ ਦੇਖ ਰਹੇ ਹਾਂ ਕਮਰਾ। ਹੋਟਲ ਦੇ ਵਿੱਚ ਪਹੁੰਚੇ ਹਾਂ ਅੰਮ੍ਰਿਤਸਰ ਤੇ ਸਵੇਰੇ ਤਕਰੀਬਨ 6 ਵਜੇ ਹੈਗੀ ਆ ਫਲਾਈਟ ਸ਼੍ਰੀਨਗਰ ਨੂੰ। ਤਿਆਰੀਆਂ ਬਿਆਰੀਆਂ ਹੋ ਗਈਆਂ ਨੇ, ਸ਼੍ਰੀਨਗਰ ਚੱਲੇ ਹੁਣ। ਕੁਲਦੀਪ ਭਾ ਦੇ ਤਿਆਰ ਹੋਈ ਜਾਂਦੇ ਕਮਰੇ 'ਚ। ਕੁਲਦੀਪ ਨੂੰ ਉਠਾ ਕੇ ਆਏ ਹਾਂ। ਹਾਂ ਰਵੀ, ਰਵੀ ਭਾ, ਕਿਵੇਂ ਠੰਡ ਜੀ ਮੰਨੀ ਖੜੇ, ਠੰਡ ਜੀ ਮੰਨੀ ਖੜੇ।
ਲੱਗਦਾ।
ਪੱਗ ਸੋਹਣੀ ਆ ਰਹੀ ਹੈ ਯਾਰ।
ਸੋਹਣੀ ਹੈ ਨਾ? ਹਾਂ, ਸਹੀ ਹੈ, ਸਹੀ ਹੈ। ਲਓ ਜੀ, ਏਅਰਪੋਰਟ ਤੇ ਪਹੁੰਚ ਗਏ ਅਸੀਂ।
ਏਅਰਪੋਰਟ ਤੇ ਹੁਣ ਚੱਲੇ ਜੀ ਬਸ ਵਾਦੀਆਂ ਵੱਲ ਨੂੰ, ਬਰਫ਼ਬਾਰੀ ਦੇ ਵਿੱਚ।
ਬਰਫ਼ਬਾਰੀ।
ਜਾ ਕੇ ਦੇਖਦੇ ਆ ਵੀ ਕਿ ਮਾਈਨਸ ਹੈ ਜਾਂ ਕੀ ਹੈ।
ਹਾਂ, ਕਿੰਨਾ ਟੈਂਪਰੇਚਰ ਹੈ, ਉਹੀ ਡਰਾਈ ਜਾਂਦੇ ਨੇ ਵੀ ਇੰਨਾ ਟੈਂਪਰੇਚਰ ਹੈ, ਆਹ ਲੈ ਜਾਓ, ਰਜਾਈਆਂ ਲੈ ਜਾਓ, ਕੰਬਲ ਲੈ ਜਾਓ।
ਆ ਗਿਆ।
ਰਵੀ ਹੁਣੀ ਤਾਂ ਰਜਾਈਆਂ ਲੈ ਕੇ ਆਏ ਨੇ। ਰਵੀ ਹੁਣੀ ਤਾਂ ਮੈਂ ਕਿਹਾ ਨਾਲ ਰਜਾਈਆਂ ਲੈ ਕੇ ਆਏ ਨੇ।
ਲੋੜ ਪੈਂਦੀ ਹੈ ਠੰਡ 'ਚ।
ਹਾਂ, ਚਲੋ ਜੀ, ਅੰਦਰ ਜਾਂਦੇ ਹੋਏ ਅਸੀਂ।
With pro instruction will help us provide you a pleasant journey. As your travel companion, it is simply wonderful to connect you with India by IndiGo. Thank you.
के ऊपर लगे पैनल से अपने आप नीचे आ जाएंगे। आप अपनी कुर्सी पर बैठे रहें और ऑक्सीजन
ਲਓ ਜੀ, ਸ਼੍ਰੀਨਗਰ ਪਹੁੰਚ ਚੁੱਕੇ ਆ। ਆਹ ਤੁਸੀਂ ਦੇਖ ਸਕਦੇ ਹੋ, ਆਪਣੇ ਕੁਲਦੀਪ ਹੁਣੀ ਖਿੜਖਿੜ ਕੇ ਹੱਸੀ ਜਾਂਦੇ ਨੇ। ਰਵੀ ਮੁੱਛਾਂ ਸੈੱਟ ਕਰਦਾ ਹੋਇਆ। ਅੰਤਰ ਨੂੰ ਪਤਾ ਨਹੀਂ ਕੀ ਵਕਤ ਪਿਆ ਹੈਗਾ, ਅੰਤਰ ਕਹਿੰਦੇ ਠੰਡ ਬੜੀ ਹੈ। ਤੇ ਆਹ ਖੜੀਆਂ ਨੇ ਗੱਡੀਆਂ, ਲੈਣ ਵਾਸਤੇ ਆਈਆਂ ਨੇ ਸਾਨੂੰ ਤੇ ਅਸੀਂ ਹੁਣ ਜਾਵਾਂਗੇ। ਆ ਲੈ, ਆ ਦੱਸ, ਆ ਲੈ, ਦਿੰਦੇ ਨੇ ਆਸ਼ੀਰਵਾਦ ਐ ਚੱਕਦੇ ਆ ਕੰਮ ਨੂੰ। ਲਓ ਜੀ, ਫਾਈਨਲੀ ਅਸੀਂ ਸ਼੍ਰੀਨਗਰ ਪਹੁੰਚ ਗਏ ਹਾਂ, ਏਅਰਪੋਰਟ ਅੱਡੇ ਤੇ ਖੜੇ ਹਾਂ ਤੇ ਹੁਣ ਅੱਗੇ ਜਿਹੜਾ ਪ੍ਰੋਗਰਾਮ ਹੈ ਉੱਥੇ ਜਾਣਾ ਇਸ ਤੋਂ ਬਾਅਦ। ਹਾਂ ਜੀ, ਹਾਂ ਜੀ, ਹਾਂ ਜੀ। ਹੈਲੋ।
ਅਸੀਂ ਹੋਟਲ ਵਿੱਚ ਪਹੁੰਚ ਗਏ ਹਾਂ। ਕਿਆ ਬਾਤਾਂ ਨੇ, ਘੈਂਟ ਵਾਲੀ ਗੱਲਬਾਤ ਜਿਹੜੀ। ਇਹ ਹੈ ਸ਼੍ਰੀਨਗਰ ਦੇ ਹੋਟਲ ਰਿਸੈਪਸ਼ਨ ਤੇ ਰੂਮ ਵਾਸਤੇ। ਇਹ ਹੈ ਜੀ ਡਲ ਲੇਕ। ਦੇਖੋ, ਸ਼ਿਕਾਰੇ ਵਿੱਚ ਘੁੰਮੀ ਜਾਂਦੇ ਨੇ। ਡਲ ਲੇਕ, ਬਹੁਤ ਖੂਬਸੂਰਤ ਨਜ਼ਾਰਾ ਡਲ ਲੇਕ। ਲਓ ਵੀ ਮਿੱਤਰੋ, ਪਹੁੰਚ ਗਏ ਬਠਿੰਡੇ ਵਾਲੇ ਇੱਥੇ।
ਦੱਸਿਆ ਸੀ ਅਸੀਂ।
ਲਓ ਜੀ, ਡਲ ਲੇਕ ਪਹੁੰਚ ਗਏ ਆਪਾਂ। ਸਾਡੇ ਨਾਲ ਦੇ ਪਤਾ ਨਹੀਂ ਕਿੱਥੇ ਭੱਜ ਗਏ। ਇੱਧਰ ਫੋਟੋ ਸੈਸ਼ਨ ਹੋ ਰਿਹਾ, ਲੈ ਲੈ ਲਓ, ਕਰ ਲਓ ਘਿਓ ਨੂੰ ਭਾਂਡਾ। ਡਲ ਲੇਕ ਅਸੀਂ। ਨਜ਼ਾਰੇ, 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 ਡਲ ਲੇਕ ਦੇ ਨਜ਼ਾਰੇ ਬਾਈ। ਇੱਕ ਭੂੰਡ ਜਿਹੇ ਨੇ ਤੰਗ ਕੀਤਾ ਹੋਇਆ ਸਾਨੂੰ। ਉਹ ਵਕਤ ਪਾਇਆ ਹੋਇਆ। ਉਹ ਲੈ। अरे वाह, बलचा क्या लिखा है? ओके, अच्छा। अरे वाह, अरे वाह, क्या रे। हाँ।
ये चॉकलेट वॉलनट है, ये कोकोनट आइस, ये मैंगो वॉलनट, ये वनीला वॉलनट, ये कोकोनट चॉकलेट, ये वनीला चॉकलेट भाई, ये इसमें अखरोट बादाम, ये प्लेन चॉकलेट। ये एक जगह यहाँ मिलेगा, दूसरी जगह मिलेगा यूरोप में।
ਦੇਖ ਲਓ ਤੁਸੀਂ ਹਿਸਾਬ ਕਿਤਾਬ। ਆਹ ਸਾਡੇ ਸਾਥੀ ਬੈਠੇ ਨੇ। ਤੇਰਾ ਦੀਵਾਨਾਪਨ ਮੈਨੂੰ ਕਰੂ ਪਾਗਲ, ਤੇਰੇ ਖਾਤਰ ਤੇਰੇ ਨਾਲ ਵਾਅਦਾ ਏ ਮੇਰਾ।
ਰਾਮ ਨਾ ਪਾਇਆ ਜਾਏ, ਰਾਮ ਰਾਮ ਕਰਦਾ ਸਭ ਜਗ ਫਿਰੇ, ਰਾਮ ਨਾ ਪਾਇਆ ਜਾਏ। ਰਾਮ ਰਾਮ ਕਰਦਾ ਸਭ ਜਗ ਫਿਰੇ, ਰਾਮ ਨਾ ਪਾਇਆ ਜਾਏ। ਸਾਧ ਸੰਗਤ ਜੀਓ, ਅੱਜ ਦਾ ਇਹ ਜੋ ਸਮਾਗਮ